ਐਡ ਹੋਣੀ ਹੈ ਤੇ ਜਿੱਥੋਂ ਤੱਕ ਪ੍ਰਾਵਧਾਨ ਕਹਿੰਦੇ ਨੇ, ਇਸ ਬੰਦੇ ਨੂੰ ਫਾਂਸੀ ਦੀ ਸਜ਼ਾ ਵੀ ਹੋ ਸਕਦੀ ਹੈ।
ਇਹ ਉਹ ਬੱਚੀ ਹੈ ਜਿਸ ਨੂੰ ਉਸ ਦੇ ਹੀ ਗੁਆਂਢੀ ਵੱਲੋਂ, ਉਸ ਦੀ ਸਹੇਲੀ ਦੇ ਪਿਤਾ ਵੱਲੋਂ ਗਲਤ ਕੰਮ ਕਰਕੇ ਬਾਅਦ ਦੇ ਵਿੱਚ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਿਸ ਦੀ ਲਾਸ਼ 8 ਘੰਟੇ ਬਾਅਦ ਇੱਕ ਬਾਥਰੂਮ ਦੇ ਵਿੱਚੋਂ ਮਿਲੀ। ਜਦੋਂ ਕਿਸੇ ਸ਼ਖਸ ਵੱਲੋਂ ਅਚਾਨਕ ਬਾਥਰੂਮ ਦੇ ਵਿੱਚ ਗਿਆ ਤਾਂ ਉੱਤੇ ਇਸ ਘਟਨਾ ਬਾਰੇ ਪਤਾ ਲੱਗਿਆ, ਜਿਸ ਦੇ ਬਾਰੇ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਰੋਸ ਹੈ ਤੇ ਸਖਤ ਤੋਂ ਸਖਤ ਕਾਰਵਾਈ ਉਸ ਸ਼ਖਸ ਤੇ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਤੇ ਇਸ ਬਾਰੇ ਹਾਈ ਕੋਰਟ ਦੇ ਵਕੀਲ ਸੁਨੀਲ ਮੱਲਨ ਜੀ ਨਾਲ ਗੱਲਬਾਤ ਹੋਈ ਆ, ਉਹ ਸੁਣੋ।
ਉਹ ਇਸ ਪਰਿਵਾਰ ਤੇ ਕੰਪਨਸੇਸ਼ਨ ਅਪਲਾਈ ਕਰਨ, ਇਹਦਾ ਘਰ ਬਾਰ ਵਿਕ ਜਾਏਗਾ।
ਅੱਛਾ ਜੀ।
ਬਾਗਾ ਸਾਹਿਬ, ਰਸਤਾ ਬਣਵਾ ਦਿਓ ਮਾੜਾ ਜਿਹਾ।
ਕਿ ਉਸ ਬੰਦੇ ਦੀ ਚਿੱਟੀ ਦਾੜ੍ਹੀ ਹੈ ਉਹਦੀ, ਚੰਗਾ ਭਲਾ ਤੂੰ ਪਗੜੀ ਬੰਨ੍ਹਦਾ, ਤੂੰ ਪਗੜੀ ਦੀ ਇੱਜ਼ਤ ਨਹੀਂ ਰੱਖੀ।
ਹੂੰ। ਸਹੀ ਗੱਲ ਹੈ ਜੀ।
ਜਿਹੜੀ ਆਪਾਂ ਗੱਲਾਂ ਕਰਦੇ ਸੀ ਵੀ ਕਦੀ ਕਿਸੇ ਸਰਦਾਰ ਨੂੰ ਭੀਖ ਮੰਗਦਾ ਨਹੀਂ ਵੇਖਿਆ ਜਾਂ ਇਦਾਂ ਦੇ ਕੰਮ ਕਰਦੇ ਨਹੀਂ ਵੇਖਿਆ, ਇਹਨੇ ਉਹ ਵੀ ਸਾਡੇ ਧਰਮ ਦੀ ਬਦਨਾਮੀ ਕਰਤੀ, ਲਾਜ ਲਾਹਤੀ।
ਹਾਂਜੀ। ਲਾਜ ਲਾਤੀ ਉਹਦੀ।
ਭੈੜੀ ਸੱਟ ਹੁੰਦੀ ਹੈ, ਕਰੈਕਟਰ ਦੀ ਸੱਟ ਤਾਂ ਮਾਰਤੀ ਉਸ ਬੰਦੇ ਨੇ।
ਹਾਂਜੀ ਹਾਂਜੀ। ਸਹੀ ਗੱਲ ਹੈ।
ਸੜਕ 'ਚ ਬਹਿ ਕੇ ਜੁੱਤੀਆਂ ਖਾਧੀਆਂ, ਮੂੰਹ ਕਾਲਾ ਕਰਾਇਆ ਆਪਣਾ ਉਸ ਗੰਦੇ ਆਦਮੀ ਨੇ।
ਹੂੰ।
ਪਰ
ਆਪਣੀਆਂ ਪੁਸ਼ਤਾਂ ਦਾ ਕਰਾਤਾ ਜੀ ਹੁਣ।
ਪੁਸ਼ਤਾਂ ਦਾ ਕਰਾਤਾ, ਕਿਸੇ ਦੇ ਅੱਗੇ ਮੂੰਹ ਚੱਕ ਕੇ ਤੁਰਨ ਜੋਗੇ ਨਹੀਂ ਰਹਿ ਗਏ। ਕਹਿਣਗੇ ਜਾ ਓਏ, ਉਹੀ ਬਾਬਾ ਸੀ ਜਿਹਨੇ ਗੰਦ ਪਾਇਆ ਸੀ।
ਹੂੰ। ਹਾਂ।
ਕਿਸ ਤਰ੍ਹਾਂ ਉਸ ਬੱਚੇ ਨੂੰ ਬੋਲਣ ਨਹੀਂ ਦਿੱਤਾ ਹੋਏਗਾ, ਉਹਦਾ ਮੂੰਹ ਨੂੰ ਵੀ ਨੱਪਿਆ ਹੋਊਗਾ ਸ਼ਾਇਦ ਕੁਛ ਨਾ ਕੁਛ, ਕਿਉਂਕਿ ਉਹਨੂੰ ਵੀ ਤਾਂ ਸਮਝ ਲੱਗ ਗਈ, 13 ਸਾਲ ਦਾ ਬੱਚਾ ਜਵਾਨ ਹੈ, ਉਹਨੂੰ ਸਮਝ ਹੈ ਕਿ ਮੇਰੇ ਨਾਲ ਕੀ ਹੋ ਰਿਹਾ।
ਹੂੰ। ਹਾਂਜੀ।
ਇੱਕ ਗੱਲ ਮੈਂ ਪੱਕੀ ਦੱਸ ਰਿਹਾ ਕਿ ਜਾਂ ਤੇ ਫਾਂਸੀ ਹੋਏਗੀ ਜਾਂ ਇਸ ਬੰਦੇ ਦੀ ਡੈੱਡ ਬੋਡੀ ਬਾਹਰ ਆਏਗੀ।
ਅੱਛਾ ਜੀ।
ਇਸ ਤੋਂ ਥੱਲੇ ਇਹਨੂੰ relief life time Supreme Court ਤੱਕ ਨਹੀਂ ਮਿਲਦਾ।
ਹੂੰ। ਕਿਸ ਤਰ੍ਹਾਂ ਸਾਡੇ ਆਲੇ ਦੁਆਲੇ ਕੁਝ ਲੋਕ ਇਨਸਾਨੀਅਤ ਦੇ ਭੇਸ ਦੇ ਵਿੱਚ ਭੇੜੀਏ ਰਹਿੰਦੇ ਨੇ, ਇਸ ਦੀ ਜਿੰਦੀ ਜਾਗਦੀ ਮਿਸਾਲ ਉਸ ਸਮੇਂ ਜਲੰਧਰ ਦੇ ਵਿੱਚ ਮਿਲੀ, ਜਦੋਂ ਆਪਣੀ ਧੀ ਦੀ ਉਮਰ ਦੀ ਇੱਕ 13 ਸਾਲ ਦੀ ਬੱਚੀ ਦੇ ਨਾਲ ਰੇਪ ਕਰਨ ਤੋਂ ਬਾਅਦ ਇੱਕ ਸ਼ਖਸ ਵੱਲੋਂ ਉਸ ਦਾ ਕਤਲ ਕਰ ਦਿੱਤਾ ਗਿਆ। ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ punjab ਦੇ ਵਿੱਚ ਇਸ ਸਮੇਂ ਜਿਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ, ਹਰ ਇੱਕ ਨੂੰ ਚਿੰਤਾ ਦੇ ਵਿੱਚ ਪਾ ਦਿੱਤਾ ਹੈ, ਕਿਉਂਕਿ ਪਿਛਲੇ ਦਿਨੀ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਦੇ ਨਾਲ ਬਦਫੈਲੀ ਹੋਈ, ਜਿਸ ਤੋਂ ਬਾਅਦ ਉਸ ਦੀ ਜਾਨ ਲਈ ਗਈ, ਅਤੇ ਲੰਘੇ ਦਿਨੀ ਜਲੰਧਰ ਦੇ ਵਿੱਚ ਇੱਕ ਬਜ਼ੁਰਗ ਵੱਲੋਂ ਇੱਕ 13 ਸਾਲ ਦੀ ਬੱਚੀ ਦੇ ਨਾਲ ਕੁਕਰਮ ਕਰਕੇ, ਉਸ ਦੇ ਨਾਲ ਰੇਪ ਕਰਕੇ ਉਸ ਦੀ ਜਾਨ ਲੈ ਲਈ ਗਈ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਆਕਰੋਸ਼ ਵੀ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਗੁੱਸਾ ਹੈ। ਤੇ ਇਸ ਸਮੇਂ ਸਾਡੇ ਨਾਲ ਐਡਵੋਕੇਟ ਸੁਨੀਲ ਮੱਲਨ ਜੀ ਨੇ, ਸੀਨੀਅਰ ਐਡਵੋਕੇਟ ਨੇ, ਜਿਨ੍ਹਾਂ ਦੇ ਕੋਲੋਂ ਜਾਣਦੇ ਹਾਂ ਕਿ ਕਾਨੂੰਨ ਇਸ ਮਾਮਲੇ ਦੇ ਵਿੱਚ ਕੀ ਕਹਿੰਦਾ ਹੈ, ਕਿਉਂਕਿ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਗੁੱਸਾ ਹੁੰਦਾ ਮੌਕੇ 'ਤੇ ਅਤੇ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਲੈਣ ਦੀ ਕੋਸ਼ਿਸ਼ ਕਰਦੇ ਨੇ, ਜਦ ਕਿ ਇਹ ਗਲਤ ਹੈ। ਕਾਨੂੰਨ ਦੇ ਮੁਤਾਬਕ ਕਿੰਨੀ ਸਜ਼ਾ ਅਜਿਹੇ ਲੋਕਾਂ ਨੂੰ ਮਿਲਦੀ ਹੈ, ਤੇ ਉਹ ਸਾਰੇ ਇਸ ਮਾਮਲੇ 'ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ
ਸਰ, ਤੁਸੀਂ ਵੀ ਦੇਖਿਆ ਵੀ ਕਿਵੇਂ ਪਿਛਲੇ ਦਿਨੀ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਹੈ ਨਾ ਕਿੰਨੀ ਸਾਰੇ ਪੂਰੇ punjab ਨੂੰ ਝੰਜੋੜ ਕੇ ਰੱਖ ਦਿੱਤਾ, ਤੇ ਹੁਣ ਕੱਲ੍ਹ ਜੋ ਜਲੰਧਰ ਦੇ ਵਿੱਚ ਹੋਈ ਹੈ, ਜੋ ਇੱਕ ਬਜ਼ੁਰਗ ਨੇ ਇੱਕ 13 ਸਾਲ ਦੀ ਬੱਚੀ ਦੇ ਨਾਲ ਕੀਤਾ, ਪਹਿਲਾਂ ਤਾਂ ਕਿਵੇਂ ਦੇਖਦੇ ਹੋ ਇਹ ਮਾਮਲੇ ਨੂੰ?
ਜੀ।
ਤੇ
ਦੇਖੋ, ਪਹਿਲਾਂ ਤਾਂ ਮੈਂ ਭੇਡ ਚਾਲ ਵਾਲੇ ਲੋਕਾਂ ਬਾਰੇ ਗੱਲ ਕਰਾਂ। ਉਦੋਂ ਰੌਲਾ ਪਾਤਾ ਪ੍ਰਵਾਸੀ ਹੈ ਜੀ, ਸਾਰੇ ਪ੍ਰਵਾਸੀ ਬਾਹਰ ਕੱਢ ਦਿਓ ਜੀ, ਇਹ ਕਰ ਦਿਓ, ਤੇ ਅੱਜ ਤਾਂ punjabi ਨੇ ਕਰਤੂਤ ਕਰਤੀ ਮਾੜੀ, ਹੁਣ ਕੱਢੋ ਇਹਨਾਂ ਸਾਰਿਆਂ ਨੂੰ ਬਾਹਰ।
ਹੂੰ। ਹੂੰ।
ਆਪਾਂ ਗੱਲਾਂ ਕਰਨ ਲੱਗ ਪੈਂਦੇ ਆ।
ਸਹੀ, ਮਾੜੇ ਬੰਦੇ ਦਾ ਕੋਈ ਧਰਮ ਨਹੀਂ ਹੁੰਦਾ।
ਕ੍ਰਿਮੀਨਲ ਦੀ ਕੋਈ ਧਰਮ ਨਹੀਂ, ਕ੍ਰਿਮੀਨਲ ਦਾ ਕੋਈ ਧਰਮ ਨਹੀਂ, ਕੋਈ ਈਮਾਨ ਨਹੀਂ, ਕੋਈ ਉਹਦਾ ਮਜ਼ਹਬ ਨਹੀਂ, ਕੋਈ ਉਹਦਾ ਸਮਾਜ ਨਹੀਂ। ਕ੍ਰਿਮੀਨਲ ਕ੍ਰਿਮੀਨਲ ਹੀ ਹੁੰਦਾ ਹੈ।
ਸਹੀ ਗੱਲ ਹੈ।
ਸੋ ਅੱਜ ਆਪਾਂ ਕਿਵੇਂ ਵੱਖਰਾ ਕਰਾਂਗੇ? ਉਦੋਂ ਤੇ ਆਪਾਂ ਇੱਕ ਧਰਮ ਵਿਸ਼ੇਸ਼ ਨੂੰ ਜਾਂ ਜਾਤੀ ਵਿਸ਼ੇਸ਼ ਨੂੰ ਫੜ ਲਿਆ। ਅੱਜ ਉਹ ਧਰਮ ਦੇ ਠੇਕੇਦਾਰ ਜਾਂ punjabi 'ਚ ਕਹਾਂ ਧਰਮ ਦੇ ਮਾਮੇ ਕਿੱਥੇ ਨੇ? ਅੱਜ ਕਿਉਂ ਨਹੀਂ ਬੋਲਦੇ ਪਏ ਵੀ ਇਹ ਕਰ ਦਿਓ, ਇਹ ਕਰ ਦਿਓ, ਲਾਲਾ ਲਾਲਾ ਕਰ ਦਿਓ, ਹੈ ਨਾ? ਤੇ ਇਹ ਬੇਵਕੂਫੀਆਂ ਨਹੀਂ ਕਰਨੀਆਂ ਚਾਹੀਦੀਆਂ। ਜਿੱਥੋਂ ਤੱਕ ਰਿਹਾ ਸਵਾਲ, ਇਹ ਜੋ ਵੀ ਬਹੁਤ ਮਾੜਾ ਇੰਸੀਡੈਂਸ ਹੋਇਆ ਪਹਿਲਾਂ ਬੱਚੇ ਨਾਲ, ਉਹ ਵੀ ਵਾਕਫ ਘਰ ਕਿ ਜਿਹਦੇ ਘਰ ਬੱਚਾ ਖੇਡਣ ਵੀ ਜਾਂਦਾ ਸੀ, ਠੀਕ ਹੈ, ਤੇ ਪਹਿਲਾਂ ਉਹਦੇ ਨਾਲ
ਹਾਂਜੀ। ਵੀ ਇਹ ਵੀ ਸਵਾਲ ਆ ਵੀ ਹੁਣ ਵਿਸ਼ਵਾਸ ਕੀਹਤੇ ਕਰਨ ਮਾਂ ਪਿਓ ਵੀ ਜਦੋਂ।
ਕਿਹਦੇ ਤੇ ਕਰਨ, ਆਂਢੀ ਗੁਆਂਢੀ ਤੇ ਵਿਸ਼ਵਾਸ ਨਹੀਂ ਰਹਿ ਗਿਆ। ਮਤਲਬ ਜਿੱਥੇ ਬੱਚਾ ਰੋਜ਼ ਖੇਡਣ ਜਾ ਰਿਹਾ ਉਹਦੇ ਘਰੇ ਹੀ ਇਹ ਸਭ ਕੁਝ ਹੋ ਗਿਆ।
ਹਾਂਜੀ।
ਫਿਰ ਉਸ ਤੋਂ ਬਾਅਦ ਇੰਨਾ ਮਾੜਾ ਕੰਮ ਕੀਤਾ ਕਿ ਬੱਚੇ ਦਾ ਮਰਡਰ ਹੀ ਕਰਤਾ ਉਸ ਬੰਦੇ ਨੇ।
ਮਰਡਰ ਕਰਤਾ ਹੈ।
ਦੇਖੋ, ਇਹਦੇ ਵਿੱਚ ਜਿਹੜਾ ਲੀਗਲ ਪੱਖ ਜੇ ਆਪਾਂ ਦੇਖੀਏ ਤੇ ਪੋਕਸੋ ਲੱਗਣੀ ਹੈ, ਨਾਲ 302 ਲੱਗਣੀ ਹੈ, ਨਾਲ 376 ਲੱਗਣੀ ਹੈ, ਜੇ ਪੋਕਸੋ ਨਾਲ ਐਡ ਹੋਣੀ ਹੈ ਤੇ ਜਿੱਥੋਂ ਤੱਕ ਪ੍ਰਾਵਧਾਨ ਕਹਿੰਦੇ ਨੇ ਇਸ ਬੰਦੇ ਨੂੰ ਫਾਂਸੀ ਦੀ ਸਜ਼ਾ ਵੀ ਹੋ ਸਕਦੀ ਹੈ।
ਅੱਛਾ ਜੀ।
ਜੇ ਫਾਂਸੀ ਦੀ ਸਜ਼ਾ ਮੰਨ ਲਓ ਨਹੀਂ ਵੀ ਹੁੰਦੀ, ਕੋਰਟ ਕੁਝ ਰਹਿਮ ਕਰਦੀ ਹੈ, ਤਾਂ ਇਹਨੂੰ ਟਿਲ ਡੈਥ, ਜਿੱਦਣ ਤੱਕ ਇਹ ਮਰਦਾ ਨਹੀਂ, ਇਹ ਜੇਲ੍ਹ ਚੋਂ ਬਾਹਰ ਨਹੀਂ ਆਏਗਾ।
ਅੱਛਾ ਜੀ। ਠੀਕ ਹੈ।
ਜ਼ਮਾਨਤ ਮਿਲਣੀ ਤਾਂ ਬੜੀ ਦੂਰ ਦੀ ਗੱਲ ਰਹੀ। ਔਰ ਮੈਂ ਪਰਿਵਾਰ ਨੂੰ ਇੱਕ ਚੀਜ਼ ਹੋਰ ਵੀ ਰਿਕੁਐਸਟ ਕਰਨੀ ਚਾਹੁੰਦਾ, ਉਹ ਇਸ ਪਰਿਵਾਰ ਤੇ ਕੰਪਨਸੇਸ਼ਨ ਅਪਲਾਈ ਕਰਨ, ਇਹਦਾ ਘਰ ਬਾਰ ਵਿਕ ਜਾਏਗਾ, ਨਾਲ ਹੀ ਐਪਲੀਕੇਸ਼ਨ ਦੇ ਦੇਣ ਕਿ ਸਾਨੂੰ ਕੰਪਨਸੇਸ਼ਨ।
ਅੱਛਾ ਜੀ। ਅੱਛਾ ਜੀ।
ਇਹਦੇ ਵਿੱਚ
ਵੀ ਪੈਸਾ ਨਾ ਦੇਖੀਏ, ਸਜ਼ਾ ਹੋ ਗਈ ਇਹਦੀ।
ਸਜ਼ਾ, ਹਾਂ, ਪੈਸਾ ਨਾ ਦੇਖੀਏ, ਇਹਨਾਂ ਨੂੰ ਘਰੋਂ ਬੇਘਰ ਕਰੀਏ ਵੀ ਇਹਦੇ ਤੇ ਕੋਈ 2-4 ਕਰੋੜ ਦਾ ਇਹਨੂੰ ਫਟਕਾ ਵੱਜੇ, ਇਹਦੀਆਂ ਪੁਸ਼ਤਾਂ ਯਾਦ ਕਰਨ ਕਿ ਸਾਡਾ ਬਾਬਾ ਗੰਦ ਜੰਮਿਆ ਸੀ।
ਹੂੰ। ਹੂੰ। ਸਹੀ ਗੱਲ, ਕਿਉਂਕਿ ਬੱਚੇ ਦੀ ਜਾਨ ਦੀ ਕੀਮਤ ਨਹੀਂ ਆਪਾਂ ਕਹਿ ਸਕਦੇ ਵੀ ਇਹ ਵੀ ਇੱਕ ਸਜ਼ਾ ਹੀ ਹੋ ਗਈ।
ਨਾ ਕਿਸੇ ਦੀ ਨਾ ਉਹਦੇ ਨਾਲ ਜੋ ਕੁਝ ਹੋਇਆ, ਪਰ ਸਮਾਜਿਕ ਤੌਰ ਤੇ ਜਿਹੜੀ ਸਜ਼ਾ ਮਿਲੇਗੀ, ਇਹ ਸੜਕਾਂ ਤੇ ਭੀਖ ਮੰਗਦੇ ਦਿਖਣਗੇ ਤੇ ਇਹਦੇ ਟੱਬਰ ਵਾਲੇ।
ਹੂੰ।
ਮਤਲਬ ਗੁੱਸੇ 'ਚ ਮੈਂ ਇੰਨੀਆਂ ਗੱਲਾਂ ਕਹਿ ਰਿਹਾ, ਜਦ ਕਿ ਗੁੱਸਾ ਨਹੀਂ ਆਉਣਾ ਚਾਹੀਦਾ ਸਾਡੀ ਵਕਾਲਤ ਵਿੱਚ ਕੋਈ ਇਮੋਸ਼ਨ।
ਹੂੰ। ਵਾਕਈ ਇਦਾਂ ਦਾ ਹੀ ਕ੍ਰਾਈਮ ਇਦਾਂ ਦਾ ਕੀਤਾ ਉਹਨਾਂ ਨੇ, ਕਿਉਂਕਿ ਕ੍ਰਾਈਮ ਹੋਰ ਵੀ ਦੇਖਦੇ ਆ, ਪਰ ਇਹ ਤਾਂ ਵੀ ਸਮਾਜਿਕ ਜੋ ਕਦਰਾਂ ਕੀਮਤਾਂ ਨੇ, ਜੋ ਸਮਾਜਿਕ ਰਿਸ਼ਤੇ ਨੇ, ਜੋ ਸਮਾਜ ਦਾ ਵਿਸ਼ਵਾਸ ਹੈ ਇੱਕ ਦੂਜੇ ਤੇ, ਉਹਨੂੰ ਤਾਰ-ਤਾਰ ਕਰਨ ਵਾਲਾ ਕੰਮ ਹੈ।
ਜੀ ਬਿਲਕੁਲ ਕਰਤਾ ਜੀ, ਮਤਲਬ ਕੋਈ ਬਚਿਆ ਹੀ ਨਹੀਂ। ਆਪਾਂ ਮਤਲਬ ਉਮਰ ਦੇਖੀ ਉਸ ਬੰਦੇ ਦੀ, ਚਿੱਟੀ ਦਾੜ੍ਹੀ ਹੈ ਉਹਦੀ, ਚੰਗਾ ਭਲਾ ਤੂੰ ਪਗੜੀ ਬੰਨ੍ਹਦਾ, ਤੂੰ ਪਗੜੀ ਦੀ ਇੱਜ਼ਤ ਨਹੀਂ ਰੱਖੀ।
ਹੂੰ। ਸਹੀ ਗੱਲ ਹੈ ਜੀ।
ਜਿਹੜੀ ਆਪਾਂ ਗੱਲਾਂ ਕਰਦੇ ਸੀ ਵੀ ਕਦੀ ਕਿਸੇ ਸਰਦਾਰ ਨੂੰ ਭੀਖ ਮੰਗਦਾ ਨਹੀਂ ਵੇਖਿਆ ਜਾਂ ਇੱਦਾਂ ਦੇ ਕੰਮ ਕਰਦੇ ਨਹੀਂ ਵੇਖਿਆ, ਇਹਨੇ ਉਹ ਵੀ ਸਾਡੇ ਧਰਮ ਦੀ ਬਦਨਾਮੀ ਕਰਤੀ, ਲਾਜ ਲਾਹਤੀ।
ਹਾਂਜੀ। ਲਾਜ ਲਾਤੀ ਉਹ ਵੀ।
ਮਤਲਬ ਸਾਨੂੰ ਵੀ ਡਰ ਲੱਗਦਾ ਕਿ ਕਿਸੇ ਰਿਸ਼ਤੇਦਾਰ, ਕਿਸੇ ਸੱਜਣ ਮਿੱਤਰ ਘਰ ਆਪਣੇ ਬੱਚੇ ਨੂੰ ਕੱਲ੍ਹ ਨੂੰ ਛੱਡਣਾ ਹੈ ਕਿ ਨਹੀਂ ਛੱਡਣਾ, ਠੀਕ ਹੈ ਨਾ?
ਸਹੀ ਗੱਲ, ਛੱਡਣ ਲੱਗਿਆ, ਸਹੀ ਗੱਲ ਹੈ ਜੀ।
ਤੇ ਜਿੱਥੋਂ ਤੱਕ ਇਹਦਾ ਤੁਹਾਨੂੰ ਦੱਸ ਦਿੰਦਾ, ਬਸ ਇਹ ਫੋਰੈਂਸਿਕ ਦੇ ਕੁਝ ਟੈਸਟ ਹੋ ਜਾਣ, ਰਿਪੋਰਟਾਂ ਆ ਜਾਣ, ਉਹ 3 ਕੁ ਮਹੀਨੇ ਦੇ ਵਿੱਚ ਵਿੱਚ ਸਾਰੀਆਂ ਆ ਜਾਂਦੀਆਂ।
ਅੱਛਾ ਜੀ।
ਔਰ ਇਹਦਾ ਟਰਾਇਲ ਵੀ ਸਾਲ ਡੇਢ ਸਾਲ ਦੇ ਵਿੱਚ ਵਿੱਚ ਕਨਕਲੂਡ ਹੋਏਗਾ।
ਠੀਕ ਹੈ ਜੀ। ਅੱਛਾ ਜੀ।
ਕਨਕਲੂਡ ਹੋਣ ਤੋਂ ਬਾਅਦ ਪਨਿਸ਼ਮੈਂਟ ਹੋਏਗੀ।
ਠੀਕ।
ਔਰ ਮੈਂ ਪਰਿਵਾਰ ਨੂੰ ਕਹਿੰਦਾ ਵੀ ਜੇ ਤੁਹਾਨੂੰ ਆਪਣੇ ਲੋਕਲ ਵਕੀਲ ਸਾਹਿਬ ਜਿਹੜੇ ਵੀ ਤੁਸੀਂ ਰੱਖੋਗੇ, ਉਹਨਾਂ ਵਕੀਲ ਸਾਹਿਬ ਨੂੰ ਕਹਿ ਕੇ ਕੰਪਨਸੇਸ਼ਨ ਨਾਲ ਦੀ ਨਾਲ ਅਪਲਾਈ ਕਰ ਦੇਣੀ ਹੈ ਤੁਸੀਂ, ਕਿ ਬੱਚੇ ਦੀ ਜਿਹੜਾ ਫਿਊਚਰ ਪ੍ਰੋਜੈਕਸ਼ਨ ਨੂੰ ਲੈ ਕੇ ਪਲੱਸ ਉਸ ਚੀਜ਼ਾਂ ਨੂੰ ਲੈ ਕੇ, ਤਾਂ ਕਿ ਉਸੇ ਕੇਸ ਵਿੱਚ ਉਹਨਾਂ ਚੀਜ਼ਾਂ ਦਾ ਕੰਸੀਡਰ ਕਰਦੇ ਹੋਏ ਜਿਹੜਾ ਉਹਨੂੰ ਜੁਰਮਾਨਾ ਹੋਣਾ ਹੈ, ਘੱਟੋ ਘੱਟ ਉਹਦੀ ਪ੍ਰਾਪਰਟੀ ਵਿੱਚ ਵਿਕ ਕੇ, ਚਲੋ ਤੁਸੀਂ ਕਿਸੇ ਨੂੰ ਦਾਨ ਦੇਣੀ ਹੋਏਗੀ ਦਾਨ ਦੇ ਦਿਓ, ਰੱਖਣੀ ਹੋਏਗੀ ਰੱਖ ਲਿਓ, ਬਾਅਦ ਦੀਆਂ ਗੱਲਾਂ।
ਹੂੰ। ਸਹੀ ਗੱਲ ਹੈ ਜੀ।
ਪਰ ਕਹਿੰਦੇ ਨਾ ਪੈਸੇ ਦੀ ਸੱਟ ਮਾਰੋ, ਸਭ ਤੋਂ ਭੈੜੀ ਸੱਟ ਹੁੰਦੀ ਹੈ।
ਸਹੀ ਗੱਲ।
ਕਰੈਕਟਰ ਦੀ ਸੱਟ ਤਾਂ ਮਾਰਤੀ ਉਸ ਬੰਦੇ ਨੇ, ਸੜਕ 'ਚ ਬਹਿ ਕੇ ਜੁੱਤੀਆਂ ਖਾਧੀਆਂ, ਮੂੰਹ ਕਾਲਾ ਕਰਾਇਆ ਆਪਣਾ ਉਸ ਗੰਦੇ ਆਦਮੀ ਨੇ।
ਹਾਂਜੀ ਹਾਂਜੀ। ਸਹੀ ਗੱਲ ਹੈ। ਹੂੰ।
ਪਰ
ਆਪਣੀਆਂ ਪੁਸ਼ਤਾਂ ਦਾ ਕਰਾਤਾ ਜੀ ਹੁਣ।
ਪੁਸ਼ਤਾਂ ਦਾ ਕਰਾਤਾ, ਕਿਸੇ ਦੇ ਅੱਗੇ ਮੂੰਹ ਚੱਕ ਕੇ ਤੁਰਨ ਜੋਗੇ ਨਹੀਂ ਰਹਿ ਗਏ, ਕਹਿਣਗੇ ਜਾ ਓਏ ਉਹੀ ਬਾਬਾ ਸੀ ਜਿਹਨੇ ਗੰਦ ਪਾਇਆ ਸੀ।
ਹੂੰ। ਹਾਂ।
ਤੋ ਲਾਹਨਤ ਮਾਰਦਾ ਮੈਂ ਇਹੋ ਜਿਹੇ ਬੰਦੇ ਨੂੰ ਸਭ ਤੋਂ ਪਹਿਲਾਂ, ਪਰਿਵਾਰ ਨੂੰ ਤੇ ਚਲੋ ਮੈਂ ਕੀ ਕਹਿਣਾ, ਪਰਿਵਾਰ ਵਾਸਤੇ ਤੇ ਉਹ ਬਹੁਤ ਵਧੀਆ, ਬਹੁਤ ਹੀ ਘਟੀਆ ਮਤਲਬ ਇੱਕ ਮਿਸਾਲ ਛੱਡ ਕੇ ਗਿਆ। ਇਹ ਮੁਹੱਲੇ 'ਚ ਕੀ ਆਲੇ ਦੁਆਲੇ ਕਹਿਣਗੇ ਵੀ ਉਹ ਉਹੀ ਬੰਦਾ ਜਿਹਨੇ 13 ਸਾਲ ਦੀ ਬੱਚੀ ਦਾ ਕਤਲ ਕੀਤਾ ਸੀ।
ਹੂੰ। ਸਹੀ, ਕਈ ਪੁਸ਼ਤਾਂ ਤੱਕ ਹੁਣ ਇਹ ਗੱਲਾਂ ਹੋਣਗੀਆਂ।
ਕਈ ਪੁਸ਼ਤਾਂ ਤੱਕ 13 ਸਾਲ ਦਾ ਕਤਲ ਰਹੂਗਾ ਔਰ ਇਹ ਲੋਕ ਸ਼ਾਇਦ ਗਲੀ ਮੁਹੱਲਾ ਛੱਡ ਕੇ ਵੀ ਜਾਣ ਦੀ ਕੋਸ਼ਿਸ਼ ਕਰਨਗੇ। ਸੋ ਇਸ ਕਰਕੇ ਮੇਰੀ ਸਲਾਹ ਹੈ, ਔਰ ਮੈਂ ਅੱਗੇ ਵੀ ਇੱਕ ਰਿਕੁਐਸਟ ਕਰਨੀ ਚਾਹੁੰਦਾ ਹਰ ਮਾਂ-ਬਾਪ ਨੂੰ ਕਿ ਆਪਣੇ ਬੱਚੇ ਨੂੰ ਤੁਸੀਂ ਆਪਣੇ ਤੱਕ ਸੀਮਿਤ ਰੱਖੋ, ਉਹਨੂੰ ਉਹੋ ਜਿਹੀਆਂ ਸੁੱਖ ਸੁਵਿਧਾਵਾਂ ਘਰ 'ਚ ਦਿਓ, ਉਹਨੂੰ ਉਹੋ ਜਿਹਾ ਮਾਹੌਲ ਦਿਓ ਘਰ 'ਚ ਕਿ ਬੱਚੇ ਨੂੰ ਕਿਸੇ ਹੋਰ ਦੇ ਘਰ ਜਾਣਾ ਜੀ ਨਾ ਕਰੇ ਜਾਂ ਕੋਈ ਇਹੋ ਜਿਹਾ ਮੌਕਾ ਹੀ ਨਾ ਮਿਲੇ।
ਹਾਂਜੀ। ਹਾਂਜੀ। ਜਾਂ ਫਿਰ ਇੱਦਾਂ ਦੀ ਵੀ ਐਜੂਕੇਸ਼ਨ ਹੋਣੀ ਚਾਹੀਦੀ ਹੈ ਪੇਰੈਂਟਸ ਦੁਆਰਾ ਵੀ, ਜਿਵੇਂ ਕਈ ਸਕੂਲਾਂ 'ਚ ਦਿੱਤੇ ਜਾਂਦੇ ਆ ਗੁੱਡ ਟੱਚ ਬੈਡ ਟੱਚ ਵੀ ਇੱਦਾਂ ਦੀ, ਜਾਂ ਫਿਰ ਇੱਦਾਂ ਦੀ ਜੇ ਮੁਸ਼ਕਲ 'ਚ ਘਿਰਦੇ ਨੇ ਤਾਂ ਕੀ ਕਰਨਾ ਬੱਚੇ ਨੇ।
ਯੈਸ ਭਾਜੀ, ਪਰ 13 ਸਾਲ ਦਾ ਬੱਚਾ, ਉਹ ਮੈਂ ਉਹਨੂੰ, ਮੈਂ ਜਾਂ ਤੁਸੀਂ, ਈਵਨ ਸਾਡਾ ਬੱਚਾ ਜਿਹੜਾ ਅੱਜ 20 ਸਾਲ ਦੇ ਆਸ-ਪਾਸ ਹੈ, ਇਹ ਕਿਸੇ ਵੇਲੇ ਓਵਰਪਾਵਰ ਕਰ ਲੈਂਦਾ।
ਹੂੰ। ਹਾਂਜੀ। ਹੂੰ।
ਚਲੋ ਮੈਂ ਕਹਿੰਦਾ ਹਮ ਉਮਰ ਨਾਲ ਉਹ ਕਲੋਜ਼ ਹੋ ਵੀ ਸਕਦੇ ਨੇ, ਮੰਨ ਲੈਂਦੇ ਇੱਕ ਮਿੰਟ ਲਈ, ਪਰ ਜਿਹੜਾ ਮਤਲਬ ਦਾਦੇ ਦੀ ਉਮਰ ਦਾ ਬੰਦਾ ਹੈ ਜਾਂ ਪਿਓ ਦੀ ਉਮਰ ਦਾ ਬੰਦਾ ਹੈ, ਉਹਦੇ ਨਾਲ ਕਿਸ ਤਰ੍ਹਾਂ ਉਸ ਬੱਚੇ ਨੂੰ ਬੋਲਣ ਨਹੀਂ ਦਿੱਤਾ ਹੋਏਗਾ, ਉਹਦਾ ਮੂੰਹ ਨੂੰ ਵੀ ਨੱਪਿਆ ਹੋਊਗਾ ਸ਼ਾਇਦ ਕੁਛ ਨਾ ਕੁਛ, ਕਿਉਂਕਿ ਉਹਨੂੰ ਵੀ ਤਾਂ ਸਮਝ ਲੱਗ ਗਈ, 13 ਸਾਲ ਦਾ ਬੱਚਾ ਜਵਾਨ ਹੈ, ਉਹਨੂੰ ਸਮਝ ਹੈ ਕਿ ਮੇਰੇ ਨਾਲ ਕੀ ਹੋ ਰਿਹਾ।
ਸਹੀ ਗੱਲ। ਹੂੰ। ਹੂੰ। ਹਾਂਜੀ।
ਹਾਂ, ਬਾਇਓਲੋਜੀਕਲ ਏਜ ਜਿਹੜੀ ਕੋਰਟ ਨੇ ਨਿਰਧਾਰਿਤ ਕੀਤੀ ਉਹਦੇ ਮੁਤਾਬਕ ਇਹ ਬੱਚਾ ਛੋਟਾ ਹੈ, ਠੀਕ ਹੈ।
ਛੋਟਾ ਹੈ।
ਪਰ ਇੱਕ ਗੱਲ ਮੈਂ ਪੱਕੀ ਦੱਸ ਰਿਹਾ ਕਿ ਜਾਂ ਤਾਂ ਫਾਂਸੀ ਹੋਏਗੀ ਜਾਂ ਇਸ ਬੰਦੇ ਦੀ ਡੈੱਡ ਬੋਡੀ ਬਾਹਰ ਆਏਗੀ।
ਅੱਛਾ।
ਇਸ ਤੋਂ ਥੱਲੇ ਇਹਨੂੰ relief life time Supreme Court ਤੱਕ ਨਹੀਂ ਮਿਲਦਾ।
ਹੂੰ। ਤੇ ਵਕੀਲ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਕਿ 2-3 ਮਹੀਨੇ ਦੇ ਵਿੱਚ ਜੋ ਕਾਰਵਾਈ ਸ਼ੁਰੂ ਹੋ ਜੂਗੀ, ਤੇ ਇੱਕ ਜਿਵੇਂ ਸੁਣਨ ਦੇ ਵਿੱਚ ਆਉਂਦਾ ਕਿ ਫਾਸਟ ਟਰੈਕ ਕੋਰਟ ਦੇ ਵਿੱਚ ਕੇਸ ਚਲਾਇਆ ਜਾਵੇ, ਕਿ ਉਹਦੇ ਲਈ ਵੀ ਕੋਈ ਅਲੱਗ ਤੋਂ ਅਪਲਾਈ ਕਰਨਾ ਪੈਂਦਾ ਕਿ?
ਨਹੀਂ ਨਹੀਂ, ਦੇਖੋ, ਕਾਰਵਾਈ ਤਾਂ ਸ਼ੁਰੂ ਹੋ ਚੁੱਕੀ, ਉਹ ਫੋਰੈਂਸਿਕ ਨੂੰ ਬੱਚੇ ਦੇ ਕੱਪੜੇ ਜਾਣਗੇ, ਬੱਚੇ ਦੀ ਬੋਡੀ ਦਾ ਪੋਸਟਮਾਰਟਮ ਹੋਇਆ, ਵਿਸਰਾ ਜਿਹੜੀ ਉਹ ਤੇ ਚਲੋ ਇੱਕ ਹੋਰ ਚੀਜ਼ ਹੋ ਗਈ।
ਠੀਕ ਹੈ ਜੀ। ਅੱਛਾ ਜੀ। ਵਿਸਰਾ ਜਾਂਚ ਜੀ।
ਬੱਚੇ ਦੇ ਜਿਹੜੇ ਪ੍ਰਾਈਵੇਟ ਪਾਰਟ ਹੈ, ਉਹਦੇ ਤੋਂ ਸਵੈਬ ਲਿੱਤੇ ਜਾਣਗੇ, ਇਸ ਬੰਦੇ ਦੇ ਸਪਰਮ ਲਿੱਤੇ ਜਾਣਗੇ, ਉਹਨਾਂ ਨੂੰ ਟੈਲੀ ਕੀਤਾ ਜਾਏਗਾ, ਕਿਉਂਕਿ ਕ੍ਰਾਈਮ ਨੂੰ ਐਸਟੈਬਲਿਸ਼ ਕਰਨ ਲਈ ਉਹ ਸਾਰਾ ਕੁਝ ਕਰਨਾ ਪੈਣਾ। ਫਿਰ ਬਾਡੀ ਦੇ ਉੱਤੇ ਜਿਹੜੇ ਕੋਈ ਮੰਨ ਲਓ ਕਿ ਜਿੱਦੋ-ਜਹਿਦ ਹੋਈ ਹੈ ਤੇ ਡੈਫੀਨੇਟਲੀ ਰੈਡਿਸ਼, ਮੰਨ ਲਓ ਤੁਸੀਂ ਤੇ ਮੈਂ ਘੁਲਦੇ ਆ, ਨਹੀਂ ਮੈਂ ਨਹੀਂ ਹੋਣ ਦੇਣਾ, ਤੁਸੀਂ ਕਹਿੰਦੇ ਹੋ ਕਰਨਾ ਹੈ, ਤੇ ਨਿਸ਼ਾਨ ਬਾਡੀ ਤੇ ਝਰੀਟਾਂ ਲਾ ਲਓ, ਜਾਂ ਇਸ ਬੰਦੇ ਦਾ ਵਾਲ ਉਹਦੀ ਬਾਡੀ ਤੇ ਰਹਿ ਗਿਆ ਹੋਏਗਾ, ਜਾਂ ਉਸ ਬੱਚੇ ਦਾ ਕੋਈ ਮਤਲਬ ਨਾਖੂਨ 'ਚ ਜਿਵੇਂ ਖਰੋਂਡ ਮਾਰੀ ਹੋਏਗੀ ਮੰਨ ਲਓ, ਤੇ ਖਰੋਂਡ ਵਿੱਚ, ਨਾਖੂਨ ਦੇ ਵਿੱਚ ਵੀ ਫਸਿਆ ਹੋਏਗਾ।
ਨਿਸ਼ਾਨ ਝਰੀਟਾਂ ਲਾ ਲਓ। ਵੱਜਿਆ।
ਸੋ ਫੋਰੈਂਸਿਕ ਇਹਨਾਂ ਚੀਜ਼ਾਂ ਨੂੰ ਵੈਰੀਫਾਈ ਕਰੇਗਾ। ਸੈਕਿੰਡ, ਬੱਚੇ ਦੀ ਜਾਨ ਦੀ ਸੀਸੀਟੀਵੀ ਫੁਟੇਜ, ਘਰੋਂ ਬਾਹਰ ਨਿਕਲਣ ਦੀ ਜਾਂ ਉਹਦੇ ਘਰ ਦੇ ਅੰਦਰ ਰਹਿਣ ਦੀ, ਜਾਂ ਘਰ ਦੇ ਅੰਦਰ ਵੀ ਮੰਨ ਲਓ ਜੇ ਕੈਮਰਾ ਲੱਗਾ ਹੋਇਆ, ਉਹਦੇ ਹਾਲਾਤ, ਆਂਢ ਗੁਆਂਢ ਦੀਆਂ ਗਵਾਹੀਆਂ, ਸੋ ਮੌਕੇ ਦਾ ਜਿਹੜਾ ਚਸ਼ਮਦੀਦ ਨੇ, ਉਹ ਸਾਰਿਆਂ ਨੇ ਸਾਰੇ ਹੀ ਮਤਲਬ ਉੱਥੋਂ ਪਤਾ ਲੱਗੇਗਾ ਬਈ ਇਹ ਚੀਜ਼ਾਂ ਨੂੰ ਮਤਲਬ ਪ੍ਰੂਵ ਕਰਨਾ। ਇਹਦੇ 'ਚ ਪੁਲਿਸ ਦੀ ਜਿਹੜੀ ਰੋਲ ਹੈ, ਬੜਾ ਇੰਪੋਰਟੈਂਟ ਹੈ। ਪੁਲਿਸ ਪ੍ਰੋਪਰ ਜੇ ਬਣਾਏਗੀ ਤੇ ਡੈਫੀਨੇਟਲੀ ਇਸ ਬੰਦੇ ਦਾ ਛੁਟਕਾਰਾ ਨਹੀਂ ਹੋਏਗਾ। ਪਰ ਜੇ ਗੱਲ ਦੱਸ ਦੇਣਾ ਵੀ ਜੇ ਛੁੱਟ ਵੀ ਗਿਆ ਗਲਤੀ ਨਾਲ ਤੇ ਜਨਤਾ ਨਹੀਂ ਛੱਡਦੀ ਇਹਨੂੰ।
ਸਹੀ ਗੱਲ ਹੈ ਜੀ।
ਠੀਕ ਹੈ ਨਾ?
ਲੋਕਾਂ 'ਚ ਆਕਰੋਸ਼ ਇੰਨਾ ਜੀ।
ਲੋਕਾਂ 'ਚ ਆਕਰੋਸ਼ ਇੰਨਾ।
ਠੀਕ। ਤੇ ਇਸ ਤਰ੍ਹਾਂ ਦੇ ਕੀ ਤੁਹਾਨੂੰ ਵੀ ਲੱਗਦਾ ਜੀ, ਤੁਸੀਂ ਕਾਨੂੰਨ ਦੇ ਮਾਹਰ ਹੋ, ਕਿ ਕੋਈ ਕਾਨੂੰਨ ਦੇ ਨਜ਼ਰੀਏ ਤੋਂ ਕੋਈ ਇਸ ਤਰ੍ਹਾਂ ਦਾ ਸਟੈਪ ਹੋਣਾ ਚਾਹੀਦਾ ਜਾਂ ਹੋ ਸਕਦਾ ਕਿ ਇਸ ਤਰ੍ਹਾਂ ਦੇ ਜੋ ਕ੍ਰਾਈਮ ਨੇ ਉਹਨਾਂ ਨੂੰ ਪਹਿਲਾਂ ਰੋਕਿਆ ਜਾ ਸਕੇ, ਕਿ ਕੋਈ ਇਸ ਤਰ੍ਹਾਂ ਦਾ ਸਿਸਟਮ ਬਣ ਜਾਵੇ?
ਦੇਖੋ, ਉਹਦੇ ਲਈ ਤੇ ਵਿਜੀਲੈਂਸ, ਆਪਣੀ ਵਿਜੀਲੈਂਸ ਹੈ, ਆਪਣੀ ਇੰਟੈਲੀਜੈਂਸ ਹੈ ਔਰ ਆਪਣਾ ਰੱਖ ਰਖਾਵ ਹੈ ਬੱਚਿਆਂ ਨਾਲ, ਠੀਕ ਹੈ। ਹੁਣ ਮੇਰਾ ਬੱਚਾ ਵੀ ਛੋਟਾ ਹੈ, 8 ਸਾਲ ਦਾ ਹੈ, ਠੀਕ ਹੈ, ਉਹ ਪਾਰਕ 'ਚ ਜਾਂਦੀ ਹੈ ਔਰ ਜਿਹਦੇ ਬੱਚਿਆਂ ਨਾਲ ਜਾਂਦੀ ਹੈ, ਸਾਡੇ ਸਾਰੇ ਪੇਰੈਂਟਸ ਚੋਂ ਇੱਕ ਪੇਰੈਂਟ, ਮਾਂ ਜਾਂ ਬਾਪ, ਪਾਰਕ 'ਚ ਉੱਥੇ ਮੋਨੀਟਰਿੰਗ ਤੇ ਹੁੰਦਾ ਕਿ ਬੱਚੇ ਖੇਡ ਰਹੇ ਆ, ਕੁਝ ਵੀ ਕਰ ਰਹੇ ਆ।
ਠੀਕ ਹੈ
ਅਸੀਂ 4, 5, 6 ਪਰਿਵਾਰ ਆ ਜਿਵੇਂ, ਤੇ ਆਪਸ 'ਚ ਫੋਨ ਤੇ ਗੱਲ ਹੋ ਜਾਂਦੀ ਕਿ ਆਜ ਆਪ ਧਿਆਨ ਰੱਖ ਲੈਣਾ, ਅੱਜ ਤੁਸੀਂ ਪਾਰਕ 'ਚ ਨਾਲ ਚੱਲ ਜਾਓ।
ਵੀ ਅੱਜ ਤੁਸੀਂ ਠੀਕ
ਤਾਂ ਕਦੀ ਮੈਂ, ਕਦੀ ਮੇਰੀ ਵਾਈਫ ਜਾਂ ਉਹਨਾਂ 'ਚੋਂ ਕੋਈ ਜਣਾ, ਇੱਕ ਜਾਂ ਦੋ ਜਣੇ ਅਸੀਂ ਵੀ ਚੱਲ ਜਾਂਦੇ ਆ ਉਸ ਟਾਈਮ ਤੇ।
ਮਤਲਬ ਅਵੇਸਲੇ ਨਹੀਂ ਹੋਣਾ, ਲਾਪਰਵਾਹੀ ਨਹੀਂ ਕਰਨੀ।
ਬਿਲਕੁਲ ਨਹੀਂ ਹੋਣਾ ਜੀ। ਬੱਚੇ ਬੜੇ ਕੀਮਤੀ, ਇੱਕ ਇੱਕ ਦੋ ਦੋ ਸਾਰਿਆਂ ਦੇ ਬੱਚੇ ਆ। ਬਾਅਦ ਚ ਜੋ ਆਪਾਂ ਰੋਣਾ ਪਛਤਾਉਣਾ, ਤੇ ਕਿਉਂ ਨਾ ਵੇਲੇ ਸਿਰ ਆਪਾਂ ਦਈਏ। ਪਲੱਸ ਬੱਚਿਆਂ ਨੂੰ ਬਚਪਨ ਤੋਂ ਸਟ੍ਰੇਂਜਰ ਕੌਣ ਹੈ, ਕਿਹੜਾ ਆਪਣਾ ਸਕਾ ਹੈ, ਕਿਹੜਾ ਤੁਹਾਨੂੰ ਕਵੇ ਕਿ ਆਪ, ਈਵਨ ਮੁੰਡਿਆਂ ਵਾਸਤੇ ਵੀ ਸੇਮ ਹੀ ਖਤਰਾ ਭਾਜੀ।
ਹਾਂਜੀ ਦੇਖਿਆ ਹੀ ਆਪਾਂ ਹੁਸ਼ਿਆਰਪੁਰ 'ਚ ਜੀ।
ਇਹ ਨਾ ਸੋਚੋ ਬੱਚੀਆਂ ਵਾਸਤੇ। ਹੁਸ਼ਿਆਰਪੁਰ ਚ ਵੇਖਿਆ ਹੀ ਹੈ, ਫਿਰ ਦਿਲਰੋਜ਼ ਵਾਲਾ ਕਾਂਡ।
ਦਿਲਰੋਜ਼ ਵਾਲਾ, ਹਾਂਜੀ।
ਠੀਕ ਹੈ ਜੀ, ਹਰ ਜਗ੍ਹਾ ਤੇ ਆਪਾਂ ਕਾਂਡ ਵੇਖੇ ਆ ਵੀ ਕਿੰਨੇ ਗੰਦੇ ਗੰਦੇ ਨੇ। ਤੇ ਮੁੰਡਾ ਜਾਂ ਕੁੜੀ ਜੋ ਵੀ ਤੁਹਾਡਾ ਬੱਚਾ ਹੈ, ਉਹਨੂੰ ਬੜਾ ਵਿਜੀਲੈਂਟ ਰੱਖੋ ਔਰ ਆਪਣਾ ਦੋਸਤੀ ਵਾਲਾ ਸੁਭਾਅ ਰੱਖੋ।
ਸਹੀ ਗੱਲ।
ਬੱਚਿਆਂ ਨੂੰ ਮੋਬਾਈਲ ਤੋਂ ਥੋੜਾ ਦੂਰ ਰੱਖੋ, ਵਰਤਣ ਨੂੰ ਵੀ ਦਿਓ ਪਰ ਥੋੜਾ ਦੂਰ ਵੀ ਰੱਖੋ, ਕੰਡੀਸ਼ਨਲ ਹੋਵੇ। ਸੋ ਬੱਚਿਆਂ ਨਾਲ ਗੱਲਬਾਤ ਕਰੋ, ਜਦੋਂ ਸਵੇਰੇ ਤੋਂ ਸ਼ਾਮ ਤੱਕ ਆਇਆ, ਤੁਸੀਂ ਬੱਚੇ ਦੇ ਨਾਲ ਬੈਠੋ, ਫਿਰ ਅੱਜ ਕਿਆ ਕਿਆ ਹੁਆ ਸਕੂਲ ਮੇਂ, ਕਿੱਥੇ ਕਿਸ ਨੇ ਕੀ ਕੀਤਾ।
ਵੀ ਇੱਕ ਫਰੈਂਡਲੀ ਮਾਹੌਲ।
ਫਰੈਂਡਲੀ ਮਾਹੌਲ ਬਣਾਓ ਬੱਚੇ ਨੂੰ। ਜੇ ਕੋਈ ਦੂਸਰਾ ਬੰਦਾ ਜ਼ਿਆਦਾ ਪਿਆਰ ਕਰ ਰਿਹਾ ਹੈ ਜਾਂ ਜ਼ਿਆਦਾ ਉਹਨੂੰ ਕਹਿ ਰਿਹਾ ਕਿ ਨਹੀਂ, ਮੈਂ ਤੈਨੂੰ ਜ਼ਿਆਦਾ ਟੌਫੀਆਂ ਲੈ ਦਿੰਦਾ ਜ਼ਿਆਦਾ, ਉਹਨਾਂ ਚੀਜ਼ਾਂ ਤੇ ਵੀ ਇਤਰਾਜ਼ ਜਤਾਓ। ਕਿਸੇ ਨੇ ਉਹਨੂੰ ਕੋਈ ਫੋਨ ਲੈ ਦਿੱਤਾ ਹੈ ਜਾਂ ਕੋਈ ਵੱਡਾ ਗਿਫਟ ਦਿੱਤਾ ਹੈ, ਇੱਕ ਰੀਜ਼ਨੇਬਲ ਤੋਂ ਅੱਗੇ ਗਿਫਟ ਦਿੱਤਾ ਹੈ, ਸਿਰਫ ਬੱਚੇ ਨੂੰ ਸਿੱਧਾ, ਤੇ ਉਹ ਵੀ ਖਤਰਾ ਹੈ, ਕਿਉਂਕਿ ਇਹਦਾ ਮਤਲਬ ਉਹਦੀ ਨੀਤ 'ਚ ਕੁਛ ਨਾ ਕੁਛ ਹੈਗਾ ਕਿ ਇਸ ਬੱਚੇ ਨੂੰ ਮੈਂ, ਕਿਉਂਕਿ ਸੌਫਟ ਹੁੰਦੇ ਨੇ, ਝੱਟ ਹੀ ਬਦਲ ਜਾਂਦੇ ਨੇ, ਤੇ ਉਹ ਚੀਜ਼ਾਂ ਤੋਂ ਧਿਆਨ ਰੱਖੋ। ਬੱਚੇ ਦੇ ਕੱਪੜੇ ਕਿੱਥੋਂ ਆ ਰਹੇ ਨੇ, ਕੌਣ ਪਾ ਰਿਹਾ, ਕੌਣ ਦੇ ਰਿਹਾ, ਇਹਨਾਂ ਚੀਜ਼ਾਂ ਦੀ ਮੋਨੀਟਰਿੰਗ ਬੜੀ ਇੰਪੋਰਟੈਂਟ ਹੈ। ਕਰਦੇ ਰਹੋਗੇ, ਸਾਡੇ ਬੱਚੇ ਬਚੇ ਰਹਿਣਗੇ, ਨਹੀਂ ਤਾਂ ਮਤਲਬ ਪਤਾ ਨਹੀਂ ਕਿਹੜੀ ਦੁੱਖ ਦਾ ਸਾਹਮਣਾ ਕਰਨਾ ਪੈ ਸਕਦਾ, you never know.
ਸੋ ਤੁਸੀਂ ਜਾਣਿਆ ਜਿਵੇਂ ਕਿ ਕਿੰਨਾ ਇਹ ਘਿਨਾਉਣਾ ਕੰਮ ਹੋਇਆ ਹੈ, ਤੇ ਦੂਜੇ ਪਾਸੇ ਕੁਝ ਗੱਲਾਂ ਇਹਨਾਂ ਤੋਂ ਸਬਕ ਲੈਣ ਦੀ ਵੀ ਲੋੜ ਹੈ, ਕਿਉਂਕਿ ਜੋ ਮੰਦਭਾਗੀ ਘਟਨਾ ਘਟੀ ਹੈ, ਇਸ ਤਰ੍ਹਾਂ ਦਾ ਫਿਰ ਕਦੇ ਕਿਸੇ ਮਾਂ-ਬਾਪ ਨਾਲ ਨਾ ਹੋਵੇ, ਕਿਸੇ ਨੂੰ ਇਸ ਤਰ੍ਹਾਂ ਉਮਰਾਂ ਦਾ ਦੁੱਖ ਨਾ ਲੱਗੇ। ਸੋ ਪੇਰੈਂਟਸ ਵੀ ਜ਼ਰੂਰ ਧਿਆਨ ਰੱਖਣ, ਜਿਵੇਂ ਕਿ ਵਕੀਲ ਸਾਹਿਬ ਨੇ ਕਿਹਾ ਕਿ ਮੋਬਾਇਲ ਵੀ ਘੱਟ ਵਰਤਣ ਨੂੰ ਦੇਣਾ ਚਾਹੀਦਾ। ਜੇਕਰ ਵਰਤਣ ਨੂੰ ਦਿੰਦੇ ਹੋ ਤਾਂ ਉਹਨਾਂ ਨੂੰ ਜੋ ਜ਼ਰੂਰੀ ਚੀਜ਼ਾਂ ਨੇ, ਐਮਰਜੈਂਸੀ ਨੰਬਰ, ਪੇਰੈਂਟਸ ਦਾ ਨੰਬਰ ਕਿਵੇਂ ਡਾਇਲ ਕਰਨਾ, ਚਾਈਲਡ ਹੈਲਪਲਾਈਨ 'ਤੇ ਕਿਵੇਂ ਗੱਲ ਕਰਨੀ ਆ, ਇਹ ਜ਼ਰੂਰ ਉਹ ਚੀਜ਼ਾਂ ਨੇ ਵੀ ਜਿਨ੍ਹਾਂ ਵੱਲ ਜ਼ਿਆਦਾ ਧਿਆਨ ਦਿੱਤਾ ਜਾਵੇ, ਨਾ ਕਿ ਈਵਨ ਬਲੌਗਸ ਜਾਂ ਕਾਰਟੂਨ ਹੀ ਦੇਖੇ ਜਾਣ। ਸੋ ਉਮੀਦ ਕਰਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਵੀ ਜੋ ਪੇਰੈਂਟਸ ਹੈ ਉਹਨਾਂ ਨੂੰ ਇਨਸਾਫ ਮਿਲੇਗਾ। ਉਹਨਾਂ ਦਾ ਜੋ ਨੁਕਸਾਨ ਹੋਇਆ, ਘਾਟਾ ਪਿਆ, ਉਹ ਤਾਂ ਪੂਰਾ ਨਹੀਂ ਹੋ ਸਕਦਾ, ਪਰ ਕਿਤੇ ਨਾ ਕਿਤੇ ਇਨਸਾਫ ਨਾਲ ਸ਼ਾਇਦ ਉਹਨਾਂ ਦੇ ਮਨ ਨੂੰ ਕੁਝ ਧਰਵਾਸ ਵੱਜੇ। ਸੋ ਵਕੀਲ ਸਾਹਿਬ ਦਾ ਵੀ ਬਹੁਤ ਬਹੁਤ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ ਜੀ।